ਲੈ ਵੀ ਦੋਸਤੋ, ਅਸੀਂ ਆਏ ਹੋਏ ਸੀਗੇ Kisan Mela Ludhiana ਤੇ ਇੱਥੇ ਬਾਈ ਜੀ ਅਸੀਂ ਨਾ ਨਰਮੇ ਦੀ ਵੈਰਾਈਟੀ ਦੇਖੀ। ਜਿਵੇਂ ਆਪਾਂ ਕਹਿੰਦੇ ਆ ਵੀ ਝੋਨਾ ਬੰਦ ਕਰੋ ਤੇ ਨਰਮਾ ਸ਼ੁਰੂ ਕਰੀਏ ਨਾ, ਤਾਂ ਜੋ ਪਾਣੀ ਦਾ ਲੈਵਲ ਉੱਚਾ ਹੋ ਸਕੇ। ਕਿਉਂ ਬਾਈ?
ਹਾਂਜੀ, ਹਾਂਜੀ, ਹਾਂਜੀ।
ਤੇ ਬਾਈ ਜੀ ਉਰੇ ਨਰਮੇ ਦੀਆਂ ਵੈਰਾਈਟੀਆਂ ਦਿਖਾਉਣਾ ਤੁਹਾਨੂੰ। ਆਇਆ ਆਇਆ ਸਿਕੰਦਰ।
ਆ ਗਏ।
ਤੇ ਬਾਈ ਸਿਕੰਦਰ ਆਪਣਾ ਬਾਈ ਆਪਣੇ ਨਾਲ ਆ, ਕਿਉਂਕਿ ਸਿਕੰਦਰ ਬਾਈ ਬੀਜਦਾ ਰਹਿੰਦਾ ਹਨਾ।
ਹਾਂਜੀ।
ਜਿਹੜਾ ਬੰਦਾ ਬੀਜਦਾ ਹੋਵੇ ਉਹਨੂੰ ਜ਼ਿਆਦਾ ਪਤਾ ਹੁੰਦਾ। ਇਹ ਆ ਬਾਈ PAU BT 3।
BT 3 ਜੀ।
ਝਾੜ ਕਿੰਨਾ ਕਰਦਾ ਸਿਕੰਦਰ?
ਝਾੜ ਜੀ ਤੁਸੀਂ ਦੇਖ ਲਓ ਨਾ, ਇਹ ਆਪਣਾ
ਹਾਂ, ਇਹ ਆ ਬਾਈ BT 3 ਆ।
ਤਿੰਨ। ਜੇ ਕੱਦ ਦੀ ਗੱਲ ਕਰੀਏ ਆਪਾਂ, ਕੱਦ ਨਾਰਮਲ ਜਿਹਾ ਕੱਦ ਹੈ ਨਾ।
ਨਾਰਮਲ ਜਿਹਾ ਕੱਦ ਹੈਗਾ ਨਾ।
30 ਤੋਂ 32 ਮਣ ਕਿੱਲੇ ਦਾ ਝਾੜ ਦੇ ਹੀ ਦਿਓ ਤਕਰੀਬਨ।
ਨਹੀਂ, ਇਹਦੇ ਏਕੜ ਦਾ ਕਿਹਾ ਹੈਗਾ।
ਹਾਂ।
10 ਕੁਇੰਟਲ।
ਹਾਂ।
ਠੀਕ ਆ, ਤੇ ਰੂੰ ਦਾ ਕਸ ਲਿਖਿਆ 36.5% ਤੇ ਹਾਂ, ਸਹੀ ਗੱਲ ਆ ਬਈ।
ਰੇਸ਼ੋ ਆ 26.2। ਤੇ ਤੁਸੀਂ ਕੱਦ ਦੇਖ ਸਕਦੇ ਹੋ, ਨਾਰਮਲ ਹੈ ਨਾ, ਟਿੰਡਿਆਂ ਨਾਲ ਪਰ ਲੱਦਿਆ ਪਿਆ।
ਹਾਂ, ਟਿੰਡੇ ਬਹੁਤ ਲੱਗੇ।
ਲੱਦਿਆ ਪਿਆ। ਟਿੰਡੇ ਵੀ ਇਹਦੇ ਛੋਟੇ ਹੁੰਦੇ ਆ ਬਾਈ। ਇਹਦੇ ਟਿੰਡੇ ਜੇ ਆਪਾਂ ਕਹਿ ਦਈਏ ਆਮ ਕਈ ਬੂਝਿਆਂ ਤੇ ਟਿੰਡੇ ਦੇਖ ਲਿਓ ਤੁਸੀਂ, ਇਹਦੇ ਟਿੰਡੇ ਤੇ ਇਹਦੇ ਫੁੱਟ ਦਾ ਫਰਕ ਹੈ। ਇਹਦੇ ਫੁੱਟ ਦਾ ਵੀ ਫਰਕ ਹੈ, ਛੋਟਾ ਹੈ। ਤੇ ਜਿਉਂ ਜਿਉਂ ਗਾਹਾਂ ਜਾਈ ਜਾਵਾਂਗੇ, ਉਸ ਹਿਸਾਬ ਨਾਲ ਤਬਦੀਲੀ ਹੁੰਦੀ ਜਾਊਗੀ।
ਇਹ BT 2 ਆ ਗਈ।
ਹਾਂ ਜੀ।
ਸਹੀ ਗੱਲ ਹੈ।
ਇਹਦੀ ਸਟੀ ਦਾ ਵੀ ਫਰਕ ਹੈ ਜੀ।
ਸਹੀ ਗੱਲ ਹੈ।
ਇਹ ਸਟੀ ਬੂਝਾ ਨਹੀਂ ਬਣਾਉਂਦੀ ਹਨਾ। ਇਹ ਘੱਟ ਬੂਝੇ 'ਚ ਰਹਿੰਦੀ ਹੈ। ਜਿਵੇਂ ਹੁਣ ਇੱਥੇ ਆ ਜੀ ਆਪਾਂ, ਸਟੀ ਬੂਝਾ ਬਣਾਉਂਦੀ ਹੈ।
ਇਹ ਆ ਗਿਆ। ਕਿਹੜੀ ਆ ਗਿਆ ਇਹ?
926 ਆ ਗਿਆ।
926 ਆ ਗਿਆ ਇਹ।
ਹਾਂ, 926 ਆ ਗਿਆ ਇਹ।
ਟਿੰਡਾ ਵੱਡਾ ਨਾ ਇਹਦਾ?
ਇਹਦਾ ਟਿੰਡਾ ਵੀ ਵੱਡਾ ਜੀ, ਦੇਖੋ।
ਵੱਡਾ, ਸਹੀ।
ਟਿੰਡਾ ਵੀ ਵੱਡਾ, ਫੁੱਟ ਵੀ ਇਹਦਾ ਵੱਡਾ ਹੈ।
ਫੁੱਟ ਵੀ ਵੱਡਾ ਹੈਗਾ ਨਾ।
ਉਹ ਦੇਖੋ ਤੁਸੀਂ।
ਝਾੜ ਵੀ ਇਹਦਾ ਵੱਧ ਆ, ਰਾਤ ਦੇਖ ਉਰੇ 11 ਕੁਇੰਟਲ ਆ ਗਿਆ ਉਰੇ।
ਏਕੜ 11 ਕੁਇੰਟਲ।
ਉਹਦਾ 10 ਸੀ, ਇਹਦਾ 11 ਆ ਗਿਆ।
ਹਾਂ।
11.5 ਆ ਗਿਆ ਇਹਦਾ।
11.5 ਵਾਂਗੂ ਆ ਗਿਆ। ਆਹ ਉਦੋਂ ਵੀ ਜ਼ਿਆਦਾ ਬੂਝਾ ਬਲੋ, ਟਾਹਣੀਆਂ ਕੱਢੂ।
ਟਿੰਡਾ ਹੋਰ ਵੱਡਾ ਹੈ।
73 65 ਆ ਗਿਆ B2 ਏਕੜ।
ਇਹਦਾ 12 ਕੁਇੰਟਲ।
12 ਕੁਇੰਟਲ ਹੋ ਗਿਆ ਹਨਾ ਇਹਦਾ।
12। ਟਿੰਡਾ ਦਾ ਬਾਈ ਬਹੁਤ ਵੱਡਾ ਆ ਗਿਆ। ਹਾਂ, ਇਹ ਟਿੰਡਾ ਤਾਂ ਹੋਰ ਵੀ ਵੱਡਾ ਆ ਗਿਆ ਬਾਈ।
ਤੇ
ਬਾਕੀ ਬਈ ਅੱਗੇ ਅੱਗੇ ਵੈਰਾਈਟੀਆਂ ਨੇ।
ਜਿੱਡਾ ਟਿੰਡਾ ਵੱਡਾ ਹੋਊਗਾ, ਉਨੀ ਵਧੀਆ ਫੁੱਟ ਬਣੂ ਹਨਾ। ਤੇ ਨਹੀਂ ਤਾਂ ਫਿਰ ਤੈਨੂੰ ਪਤਾ ਮਿਚਕੇ ਹੀ ਰਹਿ ਜਾਂਦੇ ਆ ਫੁੱਟ ਨਿੱਕੇ ਨਿੱਕੇ ਜੇ, ਜਿਹਨੂੰ ਆਪਾਂ ਚੂੰਦੀਆਂ ਕਹਿ ਦਿੰਦੇ ਆ ਪੰਜਾਬੀ ਚ।
2108 ਆ ਗਈ।
2108 ਆ ਗਿਆ। ਇਹ ਲੰਬਾ ਜਾਂਦਾ, ਇਹ ਯਾਨੀ ਕਿ ਸਾਂਖ ਨਹੀਂ ਪਾੜਦਾ।
ਟਿੰਡਾ ਇਹਦਾ ਵੀ ਨਾ ਹੋਆ ਨਾ ਜਮੀ ਛੋਟਾ ਹੈਗਾ।
ਟਿੰਡਾ ਇਹਦਾ ਵੱਤ ਹੈ।
ਝਾੜ ਵੀ ਇਹਦਾ ਘੱਟ ਹੈ ਇਹਦਾ ਬਾਈ।
ਹਾਂ, ਝਾੜ ਵੀ ਠੀਕ ਹੈ ਇਹਦਾ।
8 ਕੁਇੰਟਲ ਆ ਇਹਦਾ ਏਕੜ
8 ਕੁਇੰਟਲ ਝਾੜ ਹੈ ਹਨਾ। ਤੇ ਇਹ ਵੱਟਾਂ ਤੇ, ਵੱਟਾਂ ਵਾਲੀ ਨਰਮਾ ਇਹ ਸਾਰਾ। ਜਿਹੜਾ ਉਹ ਆਪਾਂ ਦਿਖਾਇਆ ਸੀ ਪਿੱਛੇ ਵੀ ਸਟੀਆਂ ਪਾੜ ਜਾਂਦੀਆਂ ਨੇ, ਉਹ ਚਾਹੇ ਤੁਸੀਂ ਬੈਠੀ ਬਿਜਾਈ ਚ ਐਂ ਬੀਜ ਸਕਦੇ ਹੋ ਨਾ।
ਹਾਂ।
ਇਹ 1019 ਆ ਗਿਆ, ਇਹਦਾ 8 ਕਪਾਹ ਆ ਗਈ ਇਹ।
8.5 ਕੁਇੰਟਲ।
ਹਾਂ, 8.5 ਕੁਇੰਟਲ ਨਿਕਲਦਾ।
ਇਹ ਕੀ ਆ ਗਿਆ?
ਕਪਾਹ ਆ ਗਈ ਆਪਣੀ।
ਇਹ ਕਪਾਹ ਆ ਗਈ ਹੈ ਨਾ।
ਹਾਂ, ਕਪਾਹ ਆ ਗਈ ਹੈ ਨਾ।
949।
949 ਆ ਗਈ ਇਹ।
9.5, ਨਹੀਂ, ਇਹਦਾ ਹੈਗਾ ਲਗਭਗ 10 ਕੁਇੰਟਲ ਇਹਦਾ।
ਹਾਂ, ਆਮ ਇਹ ਜਿਹੜੀਆਂ ਆਪਣੇ ਪਹਿਲਾਂ ਬੀਜਦੀਆਂ ਹੁੰਦੀਆਂ ਸੀ ਕਪਾਹਾਂ ਉਹ।
ਠੀਕ ਆ, ਉਹ ਆ ਗਈ ਨਾ।
ਹਾਂ।
ਲੈ ਵੀ ਮਿੱਤਰੋ ਦੇਖ ਸਕਦੇ, ਤੇ ਅਗਲੀ ਆ ਗਈ ਬਾਈ।
124।
124।
ਹਾਂ।
ਤੇ 9.3 ਦਾ ਜਿਹੜੀ ਉਹ ਹੈਗਾ।
ਹਾਂ।
ਦੇਖ ਸਕਦੇ ਹੋ ਬਈ ਮਿੱਤਰੋ, ਇਹ ਸੀਗਾ ਨਰਮਾ ਨਾ।
ਤੁਹਾਡੇ ਸਾਹਮਣੇ ਆ ਬਾਈ, ਝਾੜ ਵੀ ਤੁਹਾਨੂੰ ਦਿਖਾਤਾ ਵੀ ਕਿਹੜੇ ਬੀਜ ਦਾ ਕਿੰਨਾ ਝਾੜ ਆ ਨਾ। ਤੇ ਅਸੀਂ ਕਹਿੰਦੇ ਆ ਵੀ ਬਾਈ ਨਰਮੇ ਕਣੀ ਵੀ ਆਪਾਂ ਆਈਏ ਨਾ, ਜਿਵੇਂ ਪਹਿਲਾਂ ਹੁੰਦਾ ਸੀ ਨਾ ਵੀ ਆਪਣੇ ਪੰਜਾਬ ਦੇ ਵਿੱਚ ਨਰਮਾ ਬਹੁਤ ਜ਼ਿਆਦਾ ਬੀਜਿਆ ਜਾਂਦਾ, ਤੇ ਹੁਣ ਤਾਂ ਬਾਈ ਲਗਭਗ ਮੈਨੂੰ ਲੱਗਦਾ 1-2% ਕਿਸਾਨ ਰਹਿ ਗਏ ਜਿਹੜਾ ਬਾਈ ਨਰਮਾ ਬੀਜ ਰਿਹਾ ਨਾ। ਤੁਸੀਂ ਵੀ ਬਾਈ ਆਓ ਨਰਮੇ ਕਣੀ ਤੇ ਪਾਣੀ ਦਾ ਲੈਵਲ ਉੱਚਾ ਕਰੀਏ। ਧੰਨਵਾਦ।